ਜਿੰਦ ਖੜੀ ਏ ਸੋਚਾਂ ਦੇ ਮੋੜ ਉੱਤੇ, ਲੁੱਟ ਗਿਆ ਏ ਚੈਨ ਕਰਾਰ ਮੇਰਾ। ਇੱਕ ਪਾਸੇ ਤੇ ਘਰ ਹੈ ਸੱਜਣਾ ਦਾ, ਦੂਜੇ ਪਾਸੇ ਪਰਵਰਦੀਗਾਰ ਮੇਰਾ। ਕਿੱਧਰ ਜਾਵਾਂ ਤੇ ਮੈਂ ਕਿੱਧਰ ਨਾ ਜਾਵਾਂ, ਕਿੱਧਰ ਜਾਵਾਂ ਤੇ ਮੈਂ ਕਿੱਧਰ ਨਾ ਜਾਵਾਂ, ਉੱਧਰ ਰੱਬ ਤੇ ਇੱਧਰ ਦਿਲਦਾਰ ਮੇਰਾ। ਉਸ ਗਲੀ ਦੇ ਵਿੱਚ ਰੱਬ ਦਾ ਘਰ ਹੈ ਸਾਦਕ, ਜਿਸ ਗਲੀ ਵਿੱਚ ਵਸਦਾ ਯਾਰ ਮੇਰਾ। ਤੇ ਕਿਹੜੇ ਘਰ ਜਾਵਾਂ, ਇਹੋ ਖੜਾ ਮੈਂ ਵਿਚਾਰਦਾ। ਕਿਹੜੇ ਘਰ ਜਾਵਾਂ, ਇਹੋ ਖੜਾ ਮੈਂ ਵਿਚਾਰਦਾ। ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ। ਤੇ ਸ਼ੀਸ਼ੇ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭ ਰਹੇ ਨੇ ਝੱਲੇ, ਵਰਕੇ ਪਾੜੀ ਜਾਂਦੇ ਨੇ। ਤੇ ਉਹਨਾਂ ਦਾ ਵੀ ਤੂੰਹੀਓ ਰੱਬ ਐ, ਇਹਦਾ ਅੱਜ ਜਵਾਬ ਤਾਂ ਦੇ ਦੇ। ਈਦਾਂ ਵਾਲੇ ਦਿਨ ਵੀ ਜਿਹੜੇ ਕਰਨ ਦਿਹਾੜੀ ਜਾਂਦੇ ਨੇ। ਤੇ ਜਿਨ੍ਹਾਂ ਦੇ ਗਲ ਲੀਰਾਂ ਪਈਆਂ, ਉਹਨਾਂ ਵੱਲੇ ਤੱਕਦੇ ਨਹੀਂ, ਕਬਰਾਂ ਉੱਤੇ ਤੀਲੇ ਚੜ੍ਹੀਆਂ, ਚੱਦਰਾਂ ਝਾੜੀ ਜਾਂਦੇ ਨੇ। ਤੇ ਰੱਸੀ ਕਿੱਥੋਂ ਤੀਕ ਕਰੇਂਗਾ ਢਿੱਲੀ ਉਹਨਾਂ ਲੋਕਾਂ ਦੀ, ਜਿਹੜੇ ਇੱਕ ਹਵੇਲੀ ਬਦਲੇ ਝੁੱਗੀਆਂ ਸਾੜੀ ਜਾਂਦੇ ਨੇ। ਤੇ ਸ਼ੀਸ਼ੇ ਉੱਤੇ ਮਲੇ ਸਿਆਹੀਆਂ, ਹੱਕ ਹੈ ਮੇਰੇ ਦੁਸ਼ਮਣ ਦਾ, ਸੱਜਣਾ ਨੂੰ ਕੀ ਬਣੀਆਂ, ਮੇਰੇ ਫੁੱਲ ਲਿਤਾੜੀ ਜਾਂਦੇ ਨੇ। ਤੇ ਚੱਲ ਓਏ ਬਾਬਾ ਨਜ਼ਮੀ, ਆਪਣੇ ਪਿੰਡਾਂ ਨੂੰ ਮੂੰਹ ਮੋੜ ਲਈਏ। ਚੱਲ ਓਏ ਬਾਬਾ ਨਜ਼ਮੀ, ਆਪਣੇ ਪਿੰਡਾਂ ਨੂੰ ਮੂੰਹ ਮੋੜ ਲਈਏ। ਸ਼ਹਿਰਾਂ ਦੇ ਵਸਨੀਕ ਤਾਂ ਆਪਣੇ ਸ਼ਹਿਰ ਉਜਾੜੀ ਜਾਂਦੇ ਨੇ, ਸ਼ਹਿਰਾਂ ਦੇ ਵਸਨੀਕ ਤਾਂ ਆਪਣੇ ਸ਼ਹਿਰ ਉਜਾੜੀ ਜਾਂਦੇ ਨੇ। ਹੀਰ ਆਖਦੀ ਜੋਗੀਆ ਝੂਠ ਆਖੇਂ, ਕੌਣ ਰੁੱਠੜੇ ਯਾਰ ਮਿਲਾਵਦਾ ਈ। ਐਹਾ ਕੋਈ ਨਾ ਮਿਲਿਆ ਮੈਂ ਢੂੰਡ ਥੱਕੀ, ਉਹ ਜਿਹੜਾ ਗਿਆਂ ਨੂੰ ਮੋੜ ਲਿਆਵਦਾ ਈ। ਸਾਡੇ ਚੰਮ ਦੀਆਂ ਜੁੱਤੀਆਂ ਕਰੇ ਕੋਈ, ਜਿਹੜਾ ਜੀਉ ਦਾ ਰੋਗ ਗਵਾਵਦਾ ਈ। ਭਲਾ ਦੱਸ ਖਾਂ ਚਿਰੀ ਵਿਛੁੰਨਿਆਂ ਨੂੰ, ਕਦੋਂ ਰੱਬ ਸੱਚਾ ਘਰ ਲਿਆਵਦਾ ਈ। ਦਿਆਂ ਚੂਰੀਆਂ ਘਿਓ ਦੇ ਬਾਲ ਦੀਵੇ, waris shah ਜੇ ਸੁਣਾ ਮੈਂ ਆਵਦਾ ਈ। ਲਿਆ ਹੀਰ ਸਿਆਲ ਨੂੰ ਦੀਦ ਕਰੀਏ, ਉਹ ਆ ਜਾਓ ਦਿਲਬਰਾ ਤੈਨੂੰ ਵਾਸਤਾ ਈ, ਆ ਜਾਓ ਦਿਲਬਰਾ ਤੈਨੂੰ ਵਾਸਤਾ ਈ।
ਇਸ਼ਕ ਜਿਹਾ ਠੱਗਬਾਜ਼ ਨਾ ਕੋਈ, ਠੱਗ ਲੈਂਦਾ ਜ਼ੋਰ ਤਿਕਾਨੇ। ਅਮੀਰ ਗਰੀਬ ਵੇਖਦਾ ਨਹੀਂ, ਨਾ ਵੇਂਦਾ ਮਸਕੀਨ ਨਿਮਾਣੇ। ਤੇ ਇਸ਼ਕ ਦੇ ਗੁੱਡੜੇ ਇੰਜ ਤੁਰਦੇ ਨੇ, ਜਿਵੇਂ ਤੁਰਦੇ ਮਰੀਜ਼ ਪੁਰਾਣੇ। ਯਾਰ ਫਰੀਦਾ ਦਿਲ ਉੱਥੇ ਦਈਏ, ਜਿੱਥੇ ਅਗਲਾ ਕਦਰ ਵੀ ਪਛਾਣੇ, ਜਿੱਥੇ ਅਗਲਾ ਕਦਰ ਵੀ ਪਛਾਣੇ। ਕਾਫ ਇਸ਼ਕ ਦੀ ਅਗਲੀ ਗੱਲ ਹੈ, ਐਨ ਤੇ ਸ਼ੀਨ ਨਿਭਾਉਣੇ ਔਖੇ। ਮੈਂ ਪਾਕ ਮੁਹੱਬਤ ਕਰਦੀ ਆਂ, ਮੈਂ ਅੰਦਰੋਂ ਅੰਦਰ ਹੀ ਸੜਦੀ ਆਂ। ਮੁਸ਼ਕਲ ਪਈ ਤਾਂ ਖੁੱਲੀਆਂ ਅੱਖਾਂ, ਐਵੇਂ ਭੁੱਲ ਸੀ ਕਿ ਯਾਰ ਬਥੇਰੇ ਨੇ। ਮਨ ਤੇ ਮੈਲੇ ਜ਼ੁਬਾਨ ਤੇ ਗੰਦੇ, ਸੁਥਰੇ ਬਣ ਕੇ ਫਿਰਦੇ ਬੰਦੇ, ਸੁਥਰੇ ਬਣ ਕੇ ਫਿਰਦੇ ਬੰਦੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।